ਪਿਆਰੇ ਵਿਦਿਆਰਥੀਓ, ਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਨੈਕਸਟ ਰਿਸੋਰਸ ਦੀ, land resource, ਭੂਮੀ ਸਰੋਤ। ਤੇ ਭੂਮੀ ਵੀ ਜਿਹੜੀ ਹੈ ਨੈਚੁਰਲ ਰਿਸੋਰਸ ਹੈ, ਬਹੁਤ ਵੱਡਾ ਇਸ ਧਰਤੀ ਨੂੰ ਦਿੱਤਾ ਹੋਇਆ ਧਰਤੀ ਦੇ ਰੂਪ ਦੇ ਵਿੱਚ, ਜਿਹੜਾ ਕਿਸੇ ਇਨਸਾਨ ਵੱਲੋਂ ਨਹੀਂ ਬਣਾਇਆ ਗਿਆ। ਤੇ ਇਸ ਲੈਂਡ ਰਿਸੋਰਸ ਨੂੰ ਮਨੁੱਖ ਜਿਹੜਾ ਆਪਣੀ ਜ਼ਰੂਰਤਾਂ ਮੁਤਾਬਿਕ ਉਪਯੋਗ ਵਿੱਚ ਲਿਆ ਰਿਹਾ, ਚਾਹੇ ਉਹ ਖੇਤੀਬਾੜੀ ਹੋਵੇ, ਜੰਗਲਾਤ ਹੋਵੇ, ਰਹਿਣ ਵਾਸਤੇ ਘਰ ਹੋਣ ਜਾਂ ਫੈਕਟਰੀਆਂ ਲਗਾਈਆਂ ਜਾਣ, ਜਾਂ ਫਿਰ ਧਰਤੀ ਦੇ ਉੱਪਰ ਕਿਸੇ ਤਰ੍ਹਾਂ ਦੀ ਮਾਈਨਿੰਗ ਕੀਤੀ ਜਾਵੇ, ਜਿਹਦੇ ਜ਼ਰੀਏ ਜ਼ਮੀਨ ਹੇਠ ਨੀਚੋਂ ਕੋਲਾ, ਪੈਟਰੋਲ, ਗੈਸਾਂ ਵਗੈਰਾ ਕੱਢੀਆਂ ਜਾਂਦੀਆਂ ਨੇ। ਇਸ ਤੋਂ ਇਲਾਵਾ ਜਿਹੜੀ ਆਵਾਜਾਈ ਹੈ, ਟਰਾਂਸਪੋਰਟੇਸ਼ਨ ਹੈ ਕਿਸੇ ਵੀ ਤਰ੍ਹਾਂ ਦੀ, ਉਹ ਵੀ ਲੈਂਡ ਰਿਸੋਰਸ ਦੀ ਵਜ੍ਹਾ ਨਾਲ ਹੀ ਹੋ ਪਾਉਂਦੀ ਹੈ। ਤੇ ਹੁਣ ਅਸੀਂ ਗੱਲ ਕਰੀਏ ਜਿਹੜੀ ਭੂਮੀ ਹੈ, ਜਿਵੇਂ ਬਾਕੀ ਜਿਹੜੇ ਸਰੋਤ ਨੇ, ਕੁਝ ਰੀਨਿਊਏਬਲ ਨੇ ਤੇ ਕੁਝ ਨਾਨ ਰੀਨਿਊਏਬਲ ਨੇ। ਤਾਂ ਧਰਤੀ ਜਿਹੜੀ ਹੈ ਉਹ ਸੀਮਿਤ ਹੈ, ਇਹਨੂੰ ਹੋਰ ਨਵਾਂ ਨਹੀਂ ਬਣਾਇਆ ਜਾ ਸਕਦਾ। ਤੇ ਪ੍ਰੈਜ਼ੈਂਟਲੀ ਜੋ ਧਰਤੀ ਹੈ, ਉਹਦੀ ਨੇਚਰ, ਟੈਂਪਰੇਚਰ ਦੇ ਹਿਸਾਬ ਨਾਲ ਕੁਦਰਤ ਨੇ ਆਪਣੀ ਆਪਣੀ ਤਰ੍ਹਾਂ ਦੀ ਜਿੱਦੀ ਬਣਾਤੀ, ਉਵੇਂ ਦੀ ਹੀ ਉਹ ਚੱਲੀ ਆ ਰਹੀ। ਥੋੜ੍ਹਾ ਬਹੁਤ ਮਨੁੱਖੀ ਗਤੀਵਿਧੀਆਂ ਨਾਲ ਉਹ 'ਚ ਬਦਲਾਅ ਹੋ ਸਕਦੇ ਨੇ, ਪਰ ਉਹਦੀ ਬੇਸਿਕ ਨੇਚਰ ਜਿਹੜੀ ਹੈ ਉਹ ਏਰੀਆ ਦੇ ਹਿਸਾਬ ਨਾਲ ਉਹ ਸੇਮ ਹੀ ਹੈ। ਤੇ ਹੁਣ ਗੱਲ ਕਰਦੇ ਹਾਂ ਟਾਈਪਸ ਆਫ ਲੈਂਡ ਰਿਸੋਰਸਿਸ, ਤੇ ਧਰਤੀ ਦੇ ਉੱਪਰ ਕਿਹੜੇ-ਕਿਹੜੇ ਸੋਰਸਿਸ ਦੇ ਰੂਪ 'ਚ ਜਿਹੜੀ ਹੈ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਕਿ ਖੇਤੀਬਾੜੀ ਦੀ ਭੂਮੀ, ਐਗਰੀਕਲਚਰ ਲੈਂਡ, ਫਸਲਾਂ ਵੀ ਕਿਤੇ ਬੀਜੀਆਂ ਜਾਂਦੀਆਂ, ਕਿਤੇ ਬਾਗ ਬਗੀਚੇ ਨੇ ਤੇ ਕਿਤੇ ਰੁੱਖ ਬੂਟੇ ਲਗਾਏ ਜਾਂਦੇ ਨੇ। ਜੰਗਲਾਤ, ਜਿਵੇਂ ਤੁਹਾਨੂੰ ਪਿਛਲੇ ਲੈਕਚਰ ਦੇ ਵਿੱਚ ਦੱਸਿਆ ਸੀ ਕਿ 25% ਦੇ ਕਰੀਬ ਜਿਹੜੀ ਇੰਡੀਆ ਦੀ ਧਰਤੀ ਹੈ ਉਹ ਫੋਰੈਸਟ ਲੈਂਡ ਨਾਲ ਢਕੀ ਹੋਈ ਹੈ। ਇਹ ਤੋਂ ਲੱਕੜੀ ਵੀ ਮਿਲਦੀ ਹੈ ਤੇ ਆਕਸੀਜਨ ਵੀ ਦਿੰਦੇ ਨੇ ਇਹ। ਇਸ ਤੋਂ ਇਲਾਵਾ ਬਹੁਤ ਸਾਰੀ ਤਰ੍ਹਾਂ ਦੀ ਐਜ ਏ ਫਿਊਲ ਜਿਹੜਾ ਇਹਨੂੰ ਯੂਜ਼ ਵੀ ਕੀਤਾ ਜਾ ਸਕਦਾ। ਫਿਰ ਆ ਜਾਓ, ਉਹ ਧਰਤੀ ਜਿਹੜੀ ਬੰਜਰ ਹੈ, ਜਿੱਥੇ ਸਿਰਫ ਤੇ ਸਿਰਫ ਪੱਥਰੀਲੀ ਹੈ, ਰੇਤ ਹੈ, ਰੇਗਿਸਤਾਨੀ ਭੂਮੀ ਹੈ, ਡੈਜ਼ਰਟ ਨੇ, ਉੱਥੋਂ ਪੱਥਰ ਰੇਤ ਤਾਂ ਮਿਲ ਸਕਦਾ ਪਰ ਐਗਰੀਕਲਚਰ ਜਾਂ ਹਾਰਟੀਕਲਚਰ, ਬਾਗਬਾਨੀ ਵਗੈਰਾ ਦੀ ਸੁਵਿਧਾ ਉੱਥੇ ਨਹੀਂ ਮਿਲਦੀ। ਤੇ ਨੈਕਸਟ ਹੈ ਸ਼ਹਿਰੀ ਤੇ ਉਦਯੋਗਿਕ ਭੂਮੀ, ਉਹ ਭੂਮੀ ਦਾ ਉਹ ਹਿੱਸਾ ਜਿਹਨੂੰ ਰਹਿਣ ਵਾਸਤੇ ਸ਼ਹਿਰਾਂ ਦੇ ਰੂਪ ਦੇ ਵਿੱਚ ਵਰਤਿਆ ਜਾ ਰਿਹਾ ਹੈ, ਜਾਂ ਫਿਰ ਭੂਮੀ ਦਾ ਉਹ ਹਿੱਸਾ ਜਿਹਨੂੰ ਉਦਯੋਗਾਂ ਦੇ ਰੂਪ ਵਿੱਚ, ਫੈਕਟਰੀਆਂ ਦੇ ਰੂਪ ਵਿੱਚ ਜਿਹੜਾ ਵਰਤਿਆ ਜਾ ਰਿਹਾ ਹੈ। ਉਸ ਤੋਂ ਬਾਅਦ ਆ ਜਾਂਦੀ ਹੈ ਮਾਈਨਿੰਗ ਲੈਂਡ, ਉਹ ਧਰਤੀ ਦਾ ਉਹ ਹਿੱਸਾ ਜਿੱਥੇ ਖਣਿਜ ਤੇਲ, ਗੈਸਾਂ ਜਾਂ ਧਾਤਾਂ ਜਿਹੜੀਆਂ ਨੇ ਜ਼ਮੀਨ ਦੇ ਹੇਠੋਂ ਕੱਢੀਆਂ ਜਾਂਦੀਆਂ ਨੇ। ਇਸ ਤੋਂ ਬਾਅਦ ਆ ਗਿਆ ਉਹ ਏਰੀਆ ਗਰਾਸਲੈਂਡ ਜਾਂ ਵੈਟਲੈਂਡ। ਗਰਾਸਲੈਂਡ ਹੋ ਗਏ ਜਿੱਥੇ ਪਸ਼ੂਆਂ ਨੂੰ ਚਰਾਉਣ ਲਈ ਜਿਹੜੀਆਂ ਥਾਵਾਂ ਹੁੰਦੀਆਂ ਨੇ, ਤੇ ਵੈਟਲੈਂਡ ਉਹ ਹੋ ਗਏ ਜਿਹੜੇ ਕੁਦਰਤੀ ਪਾਣੀ ਦੇ ਸੋਮੇ ਨੇ, ਝੀਲਾਂ ਵਗੈਰਾ ਇਸ ਸ਼੍ਰੇਣੀ ਦੇ ਵਿੱਚ ਆ ਜਾਂਦੀਆਂ ਨੇ। ਤੇ ਭੂਮੀ ਦੇ ਸਰੋਤਾਂ ਦੀ ਮਹੱਤਤਾ ਦੀ ਗੱਲ ਕਰੀਏ ਤਾਂ ਇਹ ਜਿਹੜੇ ਰਿਸੋਰਸਿਸ ਨੇ, ਇਹਨਾਂ ਦੀ ਇੰਪੋਰਟੈਂਸ ਕੀ ਹੈ?
ਤਾਂ ਇਹਦੀ ਇੰਪੋਰਟੈਂਸ ਦੀ ਗੱਲ ਕਰੀਏ, ਹੁਣ ਜਿਹੜੀ ਖੇਤੀਬਾੜੀ ਯੋਗ ਭੂਮੀ ਹੈ ਤਾਂ ਉੱਥੇ ਖੇਤੀ ਕੀਤੀ ਜਾ ਰਹੀ ਹੈ, ਉੱਥੇ ਅਨਾਜ ਪੈਦਾ ਕੀਤਾ ਜਾ ਰਿਹਾ, ਫਲ ਪੈਦਾ ਕਰੇ ਜਾ ਰਹੇ, ਸਬਜ਼ੀਆਂ, ਇਹ ਸਾਰਾ ਕੁਛ ਜਿਹੜੀ ਐਗਰੀਕਲਚਰ ਲੈਂਡ ਹੈ ਉੱਥੇ ਇਹ ਚੀਜ਼ਾਂ ਪੈਦਾ ਕੀਤੀਆਂ ਜਾ ਰਹੀਆਂ। ਫਿਰ ਜਿਹੜੀ ਲੈਂਡ ਜੰਗਲਾਤ ਦੀ ਹੈ ਅਤੇ ਜੈਵ ਵਿਭਿੰਨਤਾ ਦੀ ਹੈ, ਉੱਥੇ ਜੰਗਲਾਂ ਤੋਂ ਕੱਚਾ ਮਾਲ ਮਿਲਦਾ, ਜਾਨਵਰ ਉੱਥੇ ਜਿਹੜਾ ਆਪਣਾ ਨਿਵਾਸ ਸਥਾਨ ਬਣਾ ਕੇ ਰਹਿੰਦੇ ਨੇ ਅਤੇ ਇਹ ਵਾਤਾਵਰਨ ਸੰਤੁਲਨ ਨੂੰ ਜਿਹੜਾ ਮੇਨਟੇਨ ਕਰਕੇ ਰੱਖਣਾ, ਬਰਕਰਾਰ ਰੱਖਣਾ ਜਿਹੜਾ ਉਹ ਇਹਨਾਂ ਜੀਵ ਜੰਤੂਆਂ 'ਤੇ ਨਿਰਭਰ ਹੁੰਦਾ। ਫਿਰ ਅਸੀਂ ਗੱਲ ਕਰੀਏ ਰੁਜ਼ਗਾਰ ਦੀ, ਪਿੰਡਾਂ ਵਿੱਚ ਜ਼ਿਆਦਾਤਰ ਲੋਕ ਜਿਹੜੇ ਆ ਸਿੱਧੇ ਖੇਤੀਬਾੜੀ ਨਾਲ ਜਾਂ ਫਿਰ ਪਸ਼ੂਆਂ ਨੂੰ ਚਰਾ ਕੇ ਉਹਨਾਂ ਦੇ ਦੁੱਧ ਵੇਚ ਕੇ ਹੀ ਉਹਦੇ ਕੰਮ ਦੇ ਨਾਲ ਜੁੜੇ ਹੋਏ ਨੇ। ਅਤੇ ਫਿਰ ਆਰਥਿਕ ਵਿਕਾਸ ਦੀ ਗੱਲ ਕਰੀਏ ਤਾਂ ਆਰਥਿਕ ਵਿਕਾਸ ਦੇ ਵਿੱਚ ਵੀ ਇਹ ਸਰੋਤ ਬਹੁਤ ਇੰਪੋਰਟੈਂਟ ਹੈ, ਅਤੇ ਕਿਉਂਕਿ ਇਸੇ ਧਰਤੀ ਦੇ ਉੱਪਰ ਉਦਯੋਗ ਲੱਗ ਰਹੇ ਨੇ, ਇਸੇ ਧਰਤੀ ਦੇ ਉੱਪਰ ਮਾਈਨਿੰਗ ਹੋ ਰਹੀ ਹੈ ਅਤੇ ਇਸੇ ਧਰਤੀ ਦੇ ਉੱਪਰ ਬਿਜ਼ਨਸ ਐਕਟੀਵਿਟੀਜ਼ ਜਿਹੜੀਆਂ ਨੇ ਉਹ ਹੋ ਰਹੀਆਂ ਨੇ। ਅਤੇ ਨੈਕਸਟ ਹੈ ਮਨੁੱਖੀ ਜਿਹੜੀ ਵਸੋਂ ਹੈ, ਉਹਦੇ ਵਾਸਤੇ ਵੀ ਬੜਾ ਇੰਪੋਰਟੈਂਟ ਹੈ ਕਿ ਲੋਕ ਰਹਿ ਰਹੇ ਨੇ ਧਰਤੀ ਦੇ ਉੱਪਰ, ਕੋਈ ਸ਼ਹਿਰ 'ਚ ਰਹਿ ਰਿਹਾ, ਕੋਈ ਪਿੰਡ 'ਚ ਰਹਿ ਰਿਹਾ, ਅਤੇ ਇਸ ਲਈ ਇਹ ਮਨੁੱਖਾਂ ਦੀ ਵਸੋਂ ਲਈ ਵੀ ਜਿਹੜੀ ਹੈ ਇਹ ਇੰਪੋਰਟੈਂਟ ਹੈ। ਫਿਰ ਵਾਤਾਵਰਨ ਸੰਤੁਲਨ ਦੀ ਗੱਲ ਕਰੀਏ, ਜੰਗਲ, ਗਿੱਲੇ ਇਲਾਕੇ ਅਤੇ ਕਾਰਬਨ ਦਾ ਜਿਹੜਾ ਚੱਕਰ ਹੈ, ਮੌਸਮ ਨੂੰ ਨਿਯੰਤਰਣ ਕਰਨ ਲਈ, ਯਾਨੀ ਕਿ ਵਾਤਾਵਰਨ ਵਾਸਤੇ ਜਿਹੜਾ ਇਹ ਲੈਂਡ ਰਿਸੋਰਸ ਹੈ ਬਹੁਤ ਇੰਪੋਰਟੈਂਟ ਹੈ। ਅਤੇ ਜੇ ਲੈਂਡ ਯੂਜ਼ ਇਨ ਇੰਡੀਆ ਦੀ ਗੱਲ ਕਰੀਏ, ਭਾਰਤ ਵਿੱਚ ਇਹਦੀ ਵਰਤੋਂ ਦੀ ਗੱਲ ਕਰੀਏ, ਤਾਂ ਭਾਰਤ ਦੇ ਵਿੱਚ ਖੇਤੀਬਾੜੀ ਦੇ ਅਧੀਨ ਕਰੀਬ 43%, 43% ਜਿਹੜਾ ਏਰੀਆ ਉਹ ਆਉਂਦਾ ਅਤੇ ਇਹਦੇ ਵਿੱਚ ਜੰਗਲ ਜਿਹੜੇ ਆ ਉਹ ਕਰੀਬ 22 ਤੋਂ 23% ਹੈ, 22% ਦੇ ਕਰੀਬ। ਜਿਹੜੀਆਂ ਚਾਰਾਗਾਹ, ਪਸ਼ੂਆਂ ਦੇ ਚਾਰਾ ਵਾਸਤੇ ਜਿਹੜੀਆਂ ਥਾਵਾਂ ਖਾਲੀ ਨੇ, ਉਹ ਕਰੀਬ 8% ਏਰੀਆ ਭਾਰਤ ਦੇ ਵਿੱਚ, ਅਤੇ 5 ਤੋਂ 6% ਜਿਹੜੀ ਭੂਮੀ ਆ ਉਹ ਬੰਜਰ ਕੈਟਾਗਰੀ ਦੇ ਵਿੱਚ ਆ ਜਾਂਦੀ ਹੈ। ਅਤੇ ਇਸ ਤੋਂ ਇਲਾਵਾ ਜਿਹੜੇ ਨਾਨ ਐਗਰੀਕਲਚਰ ਲੈਂਡ ਹੈ, ਜਿਹਦੇ ਵਿੱਚ ਜਾਂ ਤਾਂ ਸ਼ਹਿਰ ਵਸੇ ਹੋਏ ਨੇ, ਕਲੋਨੀਆਂ ਨੇ, ਜਾਂ ਫਿਰ ਫੈਕਟਰੀਆਂ ਲੱਗੀਆਂ ਹੋਈਆਂ, ਉਹ ਵੀ ਜਿਹੜਾ 7 ਤੋਂ 8% ਏਰੀਆ ਆਉਂਦਾ ਹੈ। ਫਿਰ ਗੱਲ ਕਰੀਏ problems related to land resource, ਤਾਂ ਭੂਮੀ ਨਾਲ ਸੰਬੰਧਿਤ ਸਮੱਸਿਆਵਾਂ ਕੀ ਕੀ ਜਿਹੜੀਆਂ ਨੇ ਆ ਰਹੀਆਂ ਨੇ। ਇਹਦੇ ਵਿੱਚ ਖੇਤੀਬਾੜੀ, ਲੱਕੜ ਤੇ ਸ਼ਹਿਰੀਕਰਨ ਦੇ ਲਈ ਜੰਗਲਾਂ ਦੀ ਜਿਹੜੀ ਹੈ ਬੜੀ ਅੰਨ੍ਹੇਵਾਹ ਕਟਾਈ ਕੀਤੀ ਜਾ ਰਹੀ ਹੈ, ਜਿਹਦੇ ਨਾਲ ਸਿਸਟਮ ਜਿਹੜਾ ਉਹ ਵਿਗੜ ਰਿਹਾ ਹੈ। ਇਸ ਤੋਂ ਇਲਾਵਾ ਗਲਤ ਖੇਤੀ ਕਾਰਨ ਮਿੱਟੀ ਦਾ ਕਟਾਅ, ਅਜਿਹੀਆਂ ਫਸਲਾਂ ਬੀਜੀਆਂ ਜਾਂਦੀਆਂ ਅਤੇ ਜਾਂ ਫਿਰ ਬੀਜਣ ਤੋਂ ਬਾਅਦ ਕਟਾਈ ਇਸ ਮਾੜੇ ਢੰਗਾਂ ਨਾਲ ਕੀਤੀ ਜਾਂਦੀ ਹੈ ਕਿ ਮਿੱਟੀ ਦਾ ਕਟਾਅ ਹੋ ਰਿਹਾ ਹੈ ਅਤੇ ਮਿੱਟੀ ਖੇਤਾਂ ਦੇ ਵਿੱਚੋਂ ਘਟਦੀ ਜਾ ਰਹੀ ਹੈ। ਜ਼ਿਆਦਾ ਸਿੰਚਾਈ ਕਾਰਨ ਪਾਣੀ ਖੜ੍ਹਾ ਹੋਣਾ ਅਤੇ ਖਾਰਾਪਨ, ਇਹ ਸਮੱਸਿਆ ਵੀ ਆ ਰਹੀ ਹੈ। ਫਿਰ ਸ਼ਹਿਰੀਕਰਨ ਜਿਹੜਾ ਲਗਾਤਾਰ ਵੱਧ ਰਿਹਾ, ਇੰਡਸਟਰੀ ਜਿਹੜੀ ਲਗਾਤਾਰ ਵੱਧ ਰਹੀ ਹੈ, ਉਹਦੇ ਨਾਲ ਜਿਹੜੀ ਐਗਰੀਕਲਚਰ ਲੈਂਡ ਹੈ ਉਹ ਘਟਦੀ ਜਾ ਰਹੀ ਹੈ।
ਤੇ ਐਗਰੀਕਲਚਰ ਲੈਂਡ ਦੇ ਉੱਪਰ ਅਗਰ ਘਰ ਬਣੀ ਜਾਣਗੇ, ਫੈਕਟਰੀਆਂ ਬਣੀ ਜਾਣਗੀਆਂ, ਤਾਂ ਫਿਰ ਐਗਰੀਕਲਚਰ ਲੈਂਡ ਤਾਂ ਘਟਣੀ ਹੀ ਹੈ। ਫਿਰ ਇਸ ਤੋਂ ਬਾਅਦ ਰੇਗਿਸਤਾਨੀਕਰਨ ਜਿਹੜਾ ਹੋ ਰਿਹਾ ਹੈ, ਕਿਉਂਕਿ ਮੌਸਮ ਬਦਲਾਵ ਹੋ ਰਹੇ ਨੇ, ਬਹੁਤ ਸਾਰੇ ਇਲਾਕੇ ਐਸੇ ਨੇ ਵਾਟਰ ਲੈਵਲ ਜਿਹੜਾ ਨੀਚੇ ਜਾ ਰਿਹਾ। ਜਦੋਂ ਵਾਟਰ ਲੈਵਲ ਨੀਚੇ ਚਲਾ ਗਿਆ, ਨਮੀ ਦੀ ਮਾਤਰਾ ਜ਼ਮੀਨ ਚੋਂ ਘਟ ਗਈ, ਤਾਂ ਉਹ ਜ਼ਮੀਨ ਜਿਹੜੀ ਹੈ ਉਹ ਰੇਗਿਸਤਾਨ ਦਾ ਰੂਪ ਧਾਰਨ ਕਰੀ ਜਾ ਰਹੀ ਹੈ। ਫਿਰ ਲੈਂਡ ਡੀਗ੍ਰੇਡੇਸ਼ਨ, ਜ਼ਿਆਦਾ ਮਾਈਨਿੰਗ ਹੋ ਰਹੀ ਹੈ, ਪਸ਼ੂ ਜਿਹੜੇ ਨੇ ਬਹੁਤ ਜ਼ਿਆਦਾ ਕਈ ਥਾਵਾਂ ਤੇ ਚਰਾਈ ਕਰ ਰਹੇ ਨੇ, ਤਾਂ ਉੱਥੇ ਵੀ ਜਿਹੜੀ ਹੈ ਲੈਂਡ ਦੀ ਜਿਹੜੀ ਕੁਆਲਿਟੀ ਹੈ ਉਹ ਲਗਾਤਾਰ ਖਰਾਬ ਹੁੰਦੀ ਜਾ ਰਹੀ ਹੈ, ਘਟਦੀ ਜਾ ਰਹੀ ਹੈ। ਨੈਕਸਟ ਪੁਆਇੰਟ ਹੈ ਕਿ ਅਸੀਂ ਇਸ ਲੈਂਡ ਰਿਸੋਰਸ ਦੀ ਕਿਸ ਤਰੀਕੇ ਨਾਲ ਸੰਭਾਲ ਕਰ ਸਕਦੇ ਹਾਂ, ਕੀ ਕੀ ਕਰਨ ਦੀ ਲੋੜ ਹੈ। ਤਾਂ ਸਭ ਤੋਂ ਪਹਿਲਾਂ ਤਾਂ ਪੌਦਾ ਰੋਪਣ ਕਰਨਾ ਤੇ ਦੁਬਾਰਾ ਦੁਬਾਰਾ ਰੁੱਖ ਲਗਾਉਣਾ। ਜਿੱਥੇ ਘੱਟ ਨੇ ਉੱਥੇ ਵੱਧ ਤੋਂ ਵੱਧ ਰੁੱਖ ਜਿਹੜੇ ਆ ਉਹ ਲਗਾਉਣ ਦੀ ਲੋੜ ਹੈ। ਨੈਕਸਟ ਹੈ ਕਿ ਜਿਹੜੀ ਖੇਤੀ ਹੈ ਉਹ ਸਾਇੰਟੀਫਿਕ ਢੰਗਾਂ ਨਾਲ ਕੀਤੀ ਜਾਵੇ, ਤਾਂ ਕਿ ਫਸਲਾਂ ਜਿਹੜੀਆਂ ਇੱਕੋ ਹੀ ਫਸਲ ਬਾਰ-ਬਾਰ ਨਾ ਲਗਾਈ ਜਾਵੇ। ਫਸਲਾਂ ਦੇ ਵਿੱਚ ਜਿਹੜੀਆਂ ਨੇ ਡਾਇਵਰਸੀਫਿਕੇਸ਼ਨ, ਯਾਨੀ ਕਿ ਅਦਲਾ ਬਦਲੀ ਹੋਣੀ ਬਹੁਤ ਜ਼ਰੂਰੀ ਹੈ। ਤੇ ਫਿਰ ਅੱਗੇ ਆ ਗਿਆ ਸਹੀ ਸਿੰਚਾਈ ਦੇ ਤਰੀਕੇ। ਤਾਂ ਇਹਦੇ ਵਿੱਚ ਜਿਹੜਾ ਉਹ ਡ੍ਰਿਪ ਸਿਸਟਮ ਜਿਹੜਾ, ਯਾਨੀ ਕਿ ਪਾਣੀ ਬਹੁਤ ਜ਼ਿਆਦਾ ਉਪਯੋਗ ਨਾ ਹੋਵੇ, ਸਪ੍ਰਿੰਕਲ ਸਿਸਟਮ, ਫੁਹਾਰਿਆਂ ਦੇ ਰੂਪ 'ਚ ਛਿੜਕਾਅ ਜਿਹੜਾ ਉਹ ਕੀਤਾ ਜਾਵੇ, ਪਾਣੀ ਜ਼ਿਆਦਾ ਖੜ੍ਹਾ ਨਾ ਰੱਖਿਆ ਜਾਵੇ। ਪਾਣੀ ਦੀ ਵੀ ਵੇਸਟੇਜ ਹੈ ਤੇ ਖੇਤਾਂ ਦੀ ਕੁਆਲਿਟੀ ਵੀ ਜਿਹੜੀ ਹੈ ਉਹ ਪ੍ਰਭਾਵਿਤ ਹੁੰਦੀ ਹੈ। ਫਿਰ ਜਿਹੜੀ ਚਰਾਈ ਹੈ ਪਸ਼ੂਆਂ ਦੀ, ਉਹਨੂੰ ਕੰਟਰੋਲ ਕੀਤਾ ਜਾਵੇ ਤਾਂ ਕਿ ਜਿਹੜੇ ਨੈਚੁਰਲ ਗਰਾਸਲੈਂਡਸ ਹੈ ਉਹ ਖਤਮ ਨਾ ਹੋਣ, ਖਰਾਬ ਨਾ ਹੋਣ। ਤੇ ਜਿਹੜੀ ਭੂਮੀ ਲੈਂਡ ਡੀਗ੍ਰੇਡ ਹੋ ਗਈ ਹੈ, ਭੂਮੀ ਖਰਾਬ ਹੋ ਰਹੀ ਹੈ, ਤਾਂ ਉਹਨੂੰ ਮੁੜ ਪੈਦਾਵਾਰ ਯੋਗ ਬਣਾਇਆ ਜਾਵੇ। ਉਹਦੇ 'ਚ ਦੇਸੀ ਖਾਦਾਂ ਪਾ ਕੇ ਉਹਦੀ ਕੁਆਲਿਟੀ ਨੂੰ ਅੱਛਾ ਬਣਾਇਆ ਜਾਵੇ। ਫਿਰ ਲੈਂਡ ਦੀ ਜਿਹੜੀ ਹੈ ਪਲੈਨਿੰਗ ਸਹੀ ਢੰਗ ਨਾਲ ਹੋਵੇ ਕਿ ਕਿੰਨੀ ਏਰੀਆ ਜਿਹੜਾ ਉਹ ਖੇਤੀਬਾੜੀ ਲਈ ਰੱਖਣਾ ਹੈ, ਕਿੰਨਾ ਜੰਗਲਾਂ ਲਈ ਤੇ ਕਿੰਨੀ ਜਗ੍ਹਾ ਜਿਹੜੀ ਹੈ ਉਸ ਵਿੱਚੋਂ ਅਰਬਨ ਡਿਵੈਲਪਮੈਂਟ ਲਈ ਰੱਖੀ ਜਾਣੀ ਹੈ। ਇਹ ਇੱਕ ਖਾਸ ਰੇਸ਼ੋ ਤੇ ਹੋਵੇ ਤਾਂ ਕਿ ਇਹਨਾਂ 'ਚ ਸੰਤੁਲਨ ਬਣਿਆ ਰਹੇ। ਫਿਰ ਸਰਕਾਰੀ ਯੋਜਨਾਵਾਂ, ਇਹਦੇ ਵਿੱਚ ਆ ਗਿਆ ਜਿਵੇਂ ਰਾਸ਼ਟਰੀ ਪੌਦਾ ਰੋਪਣ, ਜਿਹੜੇ ਵਨ ਮਹੋਤਸਵ ਮਨਾਏ ਜਾਂਦੇ ਨੇ, ਉਹਨਾਂ ਨੂੰ ਵਾਧਾ ਕਰਨਾ। ਤੇ ਫਿਰ ਰੇਗਿਸਤਾਨ ਵਿਕਾਸ ਪ੍ਰੋਗਰਾਮ, ਇਹਦੇ ਵਿੱਚ ਇਹ ਹੈ ਵੀ ਜਿੱਥੇ ਰੇਗਿਸਤਾਨ ਨੇ, ਜਿਵੇਂ ਕਿ ਚਾਈਨਾ ਨੇ ਬਹੁਤ ਵੱਡੇ ਪੱਧਰ ਤੇ ਰੇਗਿਸਤਾਨੀ ਇਲਾਕਿਆਂ ਨੂੰ ਹਰਾ ਭਰਾ ਬਣਾਇਆ ਹੈ, ਤਾਂ ਉਸ ਤਰੀਕੇ ਦੇ ਉਪਰਾਲੇ ਜਿਹੜੇ ਆ ਉਹ ਕਰਨ ਦੀ ਲੋੜ ਹੈ।
ਤੇ ਅਸੀਂ ਗੱਲ ਕਰੀਏ ਇਹਦੇ ਕਨਕਲੂਜਨ ਦੀ, ਤਾਂ ਅਸੀਂ ਬੇਸਿਕਲੀ ਇਹ ਕਹਿ ਸਕਦੇ ਹਾਂ ਵੀ ਜਿਹੜੀ ਭੂਮੀ ਹੈ, ਉਹ ਸਭ ਤੋਂ ਇੰਪੋਰਟੈਂਟ ਜਿਹੜਾ ਨੈਚੁਰਲ ਰਿਸੋਰਸ ਹੈ, ਉਹਨਾਂ ਦੇ ਵਿੱਚੋਂ ਇੱਕ ਹੈ, ਕਿਉਂਕਿ ਮਨੁੱਖ ਦਾ ਸਰਵਾਈਵਲ ਹੀ ਇਸ ਦੇ ਉੱਪਰ ਡਿਪੈਂਡ ਕਰਦਾ ਹੈ। ਉਸਨੇ ਖਾਣ ਲਈ ਅਨਾਜ ਪੈਦਾ ਕਰਨਾ ਹੈ ਤਾਂ ਖੇਤੀਬਾੜੀ ਕਰਨੀ ਪਊਗੀ, ਫੈਕਟਰੀਆਂ ਲਗਾਉਣੀਆਂ ਨੇ ਤਾਂ ਉਹ ਵੀ ਧਰਤੀ ਤੇ ਲੱਗਣਗੀਆਂ। ਜੇ ਮਨੁੱਖਾਂ ਨੇ ਆਪਣੇ ਲਈ ਘਰ-ਬਾਰ ਬਣਾਉਣਾ ਹੈ, ਉਹ ਵੀ ਉਹਨੇ ਉੱਥੇ ਹੀ ਬਣਾਉਣਾ ਪੈਣਾ ਹੈ। ਪਰ ਨਾਲ ਇੱਕ ਲਿਮਿਟ ਹੈ ਕਿ ਧਰਤੀ ਪਈ ਸੀਮਿਤ ਹੈ, ਇਹਨੂੰ ਹੋਰ ਤੁਸੀਂ ਬਣਾ ਨਹੀਂ ਸਕਦੇ। ਇਸ ਕਰਕੇ ਇਹਨੂੰ ਸਹੀ ਤਰੀਕੇ ਨਾਲ ਜਿਹੜਾ ਇਹਦਾ ਸਹੀ ਪ੍ਰਬੰਧਨ ਨਾਲ ਇਹਦੀ ਵਰਤੋਂ ਕੀਤੀ ਜਾਵੇ, ਤਾਂ ਕਿ ਜਿਹੜੀ ਧਰਤੀ ਹੈ ਉਹਦੀ ਵੱਧ ਤੋਂ ਵੱਧ ਜਿਹੜੀ ਹੈ ਵਰਤੋਂ ਹੋਵੇ, ਪਰ ਠੀਕ ਢੰਗ ਨਾਲ ਹੋਵੇ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨੇ ਉਹਨਾਂ ਨੂੰ ਅੱਛੀ ਭੂਮੀ ਜਿਹੜੀ ਹੈ ਪ੍ਰਾਪਤ ਹੋਵੇ। ਤੋ ਇਹ ਸੀਗਾ ਤੁਹਾਡਾ ਨੈਕਸਟ ਨੈਚੁਰਲ ਰਿਸੋਰਸ, ਤੇ ਅਗਲੀ ਵਾਰੀ ਆਪਾਂ ਵਾਟਰ ਰਿਸੋਰਸ ਦੀ ਗੱਲ ਕਰਾਂਗੇ। Thank you.